29 ਦੀ ਝੋਟੀ ਦਿਖਾਵਾਂਗੇ ਦੋਸਤੋ ਅੱਜ ਤੁਹਾਨੂੰ। ਸਿੰਗ ਦੇਖੋ ਪਹਿਲਾਂ ਤਾਂ, ਫੇਸ ਕੁਆਲਿਟੀ ਪੂਰੀ ਇੱਕ ਨੰਬਰ ਆ ਗਈ। ਆਪ ਇਹ ਹੈਗੀ ਆ ਦੋਸਤੋ M29 ਦੀ ਤੇ ਇਹਦੇ 66 ਸੀਮਨ ਭਰਾਇਆ ਹੋਇਆ ਬਾਈ ਕਹਿੰਦਾ ਅਰਜਨ ਕੁੰਗੜ ਦਾ। ਸਿੰਗ ਦੇਖੋ, ਬਿਲਕੁਲ ਗੋਲ ਰਿੰਗ, ਰਿੰਗ ਵਾਲਾ ਸਿੰਗ ਆ ਗਿਆ ਓਰੀਜਨਲ। ਪਹਿਲਾ ਸੂਆ ਬਾਈ ਕਹਿੰਦਾ ਸੂੰਦੀ ਆ, ਥਣ ਪੂਰਾ ਗੈਪ ਤੇ ਆ ਗਿਆ। ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ, ਸਕੂਲ ਦੇ ਬਿਲਕੁਲ ਸਾਹਮਣੇ ਘਰ ਆ ਗਿਆ ਬਾਈਆਂ ਦਾ। ਜਿਹਨੂੰ ਮਰਜ਼ੀ ਪੁੱਛ ਲਿਓ ਪਿੰਡ ਜਾ ਕੇ, ਲੋਹਾ ਖੇੜੇ 'ਚ ਸਾਗਰ ਸਰਪੰਚ ਦੇ ਘਰੇ ਜਾਣਾ ਕਹਿ ਦੋ। ਤੇ ਰੇਟ ਦੱਸ ਦੇ ਬਾਈ, ਬਿਲਕੁਲ ਜਾਇਜ਼ ਆ, ਕਿੰਨੇ ਦੇ ਦੋਗੇ?
1.40 ਦੇਵਾਂ ਜੀ ਜਮਾ।
1,40,000 ਦੀ ਦੋਸਤੋ ਨਗੀਨਾ ਝੋਟੀ ਮਿਲ ਜੂ, ਪਹਿਲਾ ਸੂਆ ਸੂ, ਠੰਡੀ ਇੰਨੀ ਹੈਗੀ, ਐ ਗੱਬਣ ਝੋਟੀ ਕੋਈ ਨਹੀਂ ਬਿਠਾਉਂਦੀ, ਬਾਟਨ ਵਾਲੀ ਆ। ਬਾਕੀ ਦੇਖੋ ਬਾਟਨ ਵਾਲੀ ਹੁੰਦੀ ਆ, ਥਣ ਪੂਰਾ ਚੰਗਾ ਲੱਗਿਆ ਹੋਇਆ, ਦੁੱਧ 12-13 ਲੀਟਰ ਦੀ ਉਮੀਦ ਆ ਬਾਈ ਕਹਿੰਦਾ ਦੇ ਦੂਗੀ ਠੰਡਾ। ਤਰੀਕ ਹੈਗੀ ਅੱਜ 4 ਤੇ 12ਵਾਂ ਮਹੀਨਾ। ਜਿਹੜੇ ਭਰਾ ਨੇ ਖਰੀਦਣੀ ਆ ਕਰ ਲਓ ਕਨੈਕਟ। ਸਾਲ ਦੇ ਬਿਲਕੁਲ ਲਾਸਟ ਮਹੀਨੇ ਤੇ ਬੰਬ ਧਮਾਕੇ ਹੀ ਆ ਤੁਹਾਡੇ ਵਾਸਤੇ। ਜਿਹੜੇ ਭਰਾ ਨੇ ਖਰੀਦਣੀ ਆ ਕਰ ਲਓ ਕਨੈਕਟ। ਮਗਰੋਂ ਭਰਾ ਲਾਂਭੇ ਦਿੰਦੇ ਨੇ ਬਾਈ ਆਪਾਂ ਲੈਣੀ ਆ, ਆਪਾਂ ਲੈਣੀ ਆ। 1,40,000 ਚ ਦੇਖੋ, ਦਿਨ ਲੈ ਜੂ ਸੂਣ ਦੇ 5-7।